ਪਾਇਆ ਕਲਿਆਣ ਮਹੱਲਾ ਚੌਥਾ ਮੇਰੇ ਮਨ ਜਪ ਜਪ ਜਗਨਨਾਥੇ ਗੁਰਪ੍ਰਦੇਸ ਹਰਨਾਮ ਤੇ ਆਇਉ ਸਭ ਕਿਲ ਬਿਖ ਦੁਖ ਲਾਥੇ ਰਹਾਉ ਰਸਨਾ ਇੱਕ ਜਸ ਗਾਏ ਨਾ ਸਾਕੇ ਬਹੁ ਕੀਜੈ ਬਹੁ ਰਸ ਨਥੇ ਬਾਰ ਬਾਰ ਖਿਨ ਪਲ ਸਭ ਗਾਵਹਿ ਗੁਣ ਕਹਿ ਨਾ ਸਕਹਿ ਪ੍ਰਭ ਤੁਮੰਥੇ ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ हम लोचहं प्रब देखनथे तुम बड दाते जी जीयन के तुम जानहो हम बिरथे कोई मार्ग पंथ बतावे प्रब का कहो तिन को क्या दिन थे सब तन मन अर्पाऊ अर्प, अर्प अरापाऊ कोई मेलै प्रब मिलथे हर के गुण बहुत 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 शोभा हम तो स्वीकार कर बरनथे ਹਮਰੀ ਮਾਤ ਵਸਗਤ ਪ੍ਰਭ ਤੁਮ ਰਹਿ ਜਨ ਨਾਨਕੇ ਪ੍ਰਭ ਸਮਰੱਥੇ ਕਲਿਆਣ ਮਹੱਲਾ ਚੌਥਾ ਮੇਰੇ ਮਨ ਜਪ ਹਰ ਗੁਣ اکਤ ਸੁਨ ਥਈ ਧਰਮ ਅਰਥ ਸਭ ਕਾਮ ਮੂਖ ਹੈ ਜਨ ਪੀਛੈ ਲਗ ਫਿਰ ਥਈ ਰਹਾਉ ਸੋ ਹਰ ਹਰ ਨਾਮ ਧਿਆਵੈ ਹਰ ਜਨ ਜਿਸ ਬੜ ਭਾਗ ਮਥਈ ਜਹੈ ਦਰਗਹ ਪ੍ਰਭ ਲੇਖਾ ਮੰਗੈ ਤਹਾਂ ਛੂਟੈ ਨਾਮ ਧਿਆਏ ਥਈ ਹਮਰੇ ਦੁਖ ਬਹੁ ਜਨਮ ਜਨਮ ਕੇ ਦੁਖ ਹਉ ਮੈ ਮੈਲ ਲਗ ਥਈ ਗੁਰ ਧਾਰ ਕਿਰਪਾ ਹਰ ਜਲ ਨਹਾਾਈ ਸਭ ਕਿਲ ਵਿਖ ਪਾਪ ਗਥਈ ਜਨ ਕੈ ਰਿ ਦੇ ਅੰਤਰ ਪ੍ਰਭ ਸੁਆਮੀ ਜਨ ਹਰ ਹਰ ਨਾਮ ਪਜਿ ਥਈ ਜਹ ਅੰਤੀ ਔਸਰ ਆਏ ਬਨ ਤਹ ਤਹ ਰਾਖੈ ਨਾਮ ਸਾਥੀ ਜਨ ਤੇਰਾ ਜਸ ਗਾਵੇ ਹਰ ਹਰ ਪ੍ਰਭ ਹਰ ਜਪਿਓ ਜਗੰਥਈ ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ ਹਮ ਪਾਤਰ ਰਖ ਬੁਢ ਥਈ ਕਲਿਆਣ ਮਹੱਲਾ ਚੌਥਾ ਹਮਰੀ ਚਿਤਵਨੀ ਹਰ ਪ੍ਰਭ ਜਾਨੈ ਔਰ ਕੋਈ ਨਿੰਦ ਕਰੈ ਹਰ ਜਨ ਕੀ ਪ੍ਰਭਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ ਰਹਾ ਔਰ ਸਭ ਤਿਆਗ ਸੇਵਾ ਕਰ ਅਚੁਤ ਜੋ ਸਭ ਤੇ ਊਚ ਠਾਕੁਰ ਪਗਵਾਨ ਹੈ ਹਰ ਸੇਵਾ ਤੇ ਕਾਲ ਜੋਹੇ ਨਾ ਸਾਕੇ ਚਰਨੀ ਆਏ ਪਵੈ ਹਰ ਜਨ ਜਾ ਕੋ ਰਾਖਲੇ ਮੇਰਾ ਸੁਆਮੀ ਤਾ ਕੋ ਸਮਤ ਦੇ ਪਹਿ ਕਾਨ ਤਾ ਕੋ ਕੋਈ ਅਪਰਨਾ ਸਾਕੇ ਜਾਂ ਕੀ ਭਗਤ ਮੇਰਾ ਪ੍ਰਭ ਮਾਨ ਹੈ ਹਰ ਕੇ ਝੋਜ ਵਡਾਣ ਦੇਖ ਜਨ ਜੋ ਖੋਟਾ ਖਰਾ ਇੱਕ ਨਿਮਖ ਪਛਨ ਤਾ ਤੇ ਜਨ ਕੋ ਆਨੰਦ ਭਇਆ ਹੈ ਰਿੱਧ ਸੁਧ ਮਿਲੇ ਖੋਟੇ ਪਛਤਾਨ ਤੁਮ ਹਰ ਦਾਤੀ ਸਮਰੱਥ ਸੁਆਮੀ ਇਕ ਮੰਗਉ ਤੁਝ ਪਾਸੋ ਹਰ ਦਾਨ ਜਨ ਨਾਨਕ ਕੋ ਹਰ ਕਿਰਪਾ ਕਰ ਦੀਜੈ ਸਦ ਬਸਹਿ ਹਿਦੈ ਮੋਹੇ ਹਰ ਚਰਨ ਕਲਿਆਣ ਮਹੱਲਾ ਚੌਥਾ ਪ੍ਰਭ ਕੀਜੈ ਕਿਰਪਾ નિਧਾਨ ਅਮਹ ਹਰ ਗੁਨ ਗਾਵਹਿਂਗੇ ਹਉ ਤੁਮਰੀ ਕਰਉ ਨਿਤਿਆਸ ਪ੍ਰਭ ਮੋਹਿ ਕਬ ਗਲ ਲਾਵਹਿਂਗੇ ਰਹਾਉ ਹਮ ਬਾਰਿਕ ਮੁਗਦ ਇਆਨ ਪਿਤਾ ਸਮਝਾਵਹਿਂਗੇ ਸੁੱਤ ਖਿਨ ਖਿਨ ਭੂਲ ਬਿਗਾਰ ਜਗਤ ਪਿਤ ਭਾਵਹਿਂਗੇ ਜੋ ਹਰ ਸੁਆਮੀ ਤੁਮ ਦੇਹੋ ਸੋਈ ਹਮ ਪਾਵਹਿਂਗੇ ਮੋਹਿ ਦੂਜੀ ਨਾਹੀ ਥੌਰ ਜਿਸ ਪਹਿ ਹਮ ਜਾਵਹਿਂਗੇ ਜੋ ਹਰ ਭਾਵਹਿ ਭਗਤ ਤਿਨਾਂ ਹਰ ਭਾਵਹਿਂਗੇ ਜੋਤੀ ਜੋਤ ਮਲਾਏ ਜੋਤ ਰਲ ਜਾਵਹਿਂਗੇ ਹਰਿ ਆਪੇ ਹੋਏ ਕਿਰਪਾਲ ਆਪ ਲਿਵ ਲਾਵਹਿਂਗੀ ਜਨ ਨਾਨਕ ਸਰਨ ਦਵਾਰ ਹਰ ਲਾਜਿਰ ਖਾਵਹਿਂਗੀ ਛਕਾ 1 ਕਲਿਆਣ ਪੋ ਭਾਲੀ ਮਹੱਲਾ ਚੌਥਾ ਏਕਾ ਓੰਕਾਰ ਸਤਗੁਰ ਪ੍ਰਸਾਦ ਪਾਰ ਬ੍ਰਹਮ ਪਰਮੇਸ਼ਰ ਸੁਆਮੀ ਦੂਖ ਨਿਵਾਰਨ ਨਾਰਾਇਣ ਸਗਲ ਭਗਤ ਜਾ ਚਹੇ ਸੁਖ ਸਾਗਰ ਭਾਵਨੇ ਦੇ ਤਰਨ ਹਰ ਚਿੰਤਾ ਮਣੇ ਰਹਾਉ ਦੀਨ ਦਿਆਲ ਜਗਦੀਸ਼ ਦਮੋਦਰ ਹਰਿ ਅੰਤਰ ਜਾਮੀ ਗੋਬਿੰਦੇ ਤੇ ਨਿਰਭਉ ਜਿਨ ਸ੍ਰੀ ਰਾਮ ਧਿਆਇਆ ਗੁਰਮਤ ਮਰਾਰ ਹਰ ਮੁਕੰਦੇ ਜਗਦੀਸ਼ਰ ਚਰਨ ਸਰਨ ਜੋ ਆਈ ਤੇ ਜਨ ਭਵ ਨਿਦਪਾਰ ਪਰੇ ਭਗਤ ਜਨਾ ਕੀ ਪੈਜ ਹਰ ਰਾਖੈ ਜਨ ਨਾਨਕ ਆਪ ਹਰ ਕਿਰਪਾ ਕਰੇ ਰਾਗ ਕਲਿਆਣ ਮਹੱਲਾ ਪੰਜਵਾਂ ਘਰ ਪਹਿਲਾ ਏਕਾ ਓੰਕਾਰ ਸਤਗੁਰ ਪ੍ਰਸਾਦ ਹਮਾਰੈ ਇਹ ਕਿਰਪਾ ਕੀਜੈ ਹਲਮਕਰੰਦ ਚਰਨ ਕਮਲ ਸਿਓ ਮਨ ਫੇਰ ਫੇਰ ਰੀਜੈ ਰਹਾਉ ਆਣ ਗਲਾਸਿਓ ਕਾਜ ਨ ਕਸ਼ੂਐ ਹਰ ਬੂੰਦ ਚਾਤਰਖ ਕੋ ਦੀਜੈ ਬਿਨ ਮਿਲਬੇ ਨਾਹੀ ਸੰਤੋਖਾ ਪੇਖ ਦਰਸ਼ਨ ਨਾਨਕ ਜੀਜੈ ਕਲਿਆਣ ਮਹੱਲਾ ਪੰਜਵਾਂ ਜਾਚਕ ਨਾਮ ਜਾਚੈ ਜਾਚੈ ਸਰਬ ਧਾਰ ਸਰਬ ਕੇ ਨਾਇਕ ਸੁਖ ਸਮੂਹ ਕੇ ਦਾਤੇ ਰਹਾਉ ਕੀਤੀ ਕੀਤੀ ਮੰਗਨ ਮੰਗੈ ਫਾਮਨੀਆਂ ਸੋ ਪਾਈਐ ਸਫਲ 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 ਦਰਸ ਰੇ ਪਰਸ ਪਰਸ ਗੁਨ ਗਾਈਐ ਨਾਨਕ ਤਤ ਤਤ ਸਿਓ ਮਿਲੀਐ ਹੀਰਾ ਹੀਰ ਬਿਧਾਈਐ ਕਲਿਆਣ ਮਹੱਲਾ ਪੰਜਵਾ ਮੇਰੇ ਲਾਲਨ ਕੀ ਸੋਭਾ ਸਾਦ ਨਵਤਨ ਮਨ ਰੰਗੀ ਸੋਭਾ ਰਹਾਉ ਬ੍ਰਹਮ ਮਹੇਸ਼ ਸਿਧ ਮੋਨੀਂਦਰਾ ਭਗਤ ਦਾਨ ਜਸ ਮੰਗੀ ਯੋਗ ਗਿਆਨ ਧਿਆਨ ਸੇਖ ਨਾਗੈ ਸਗਲ ਜਪਹਿ ਤਰੰਗੀ ਕਹੋ ਨਾਨਕ ਸੰਤਨ ਬਲਿਹਾਰੈ ਜੋ ਪ੍ਰਭ ਕੇ ਸਦਸੰਗੀ ਕਲਿਆਣ ਮਹੱਲਾ ਪੰਜਵਾਂ ਕਰ ਦੂਜਾ ਏਕ ਓ ਅੰਕਾਰ ਸਤਿਗੁਰ ਪ੍ਰਸਾਦ ਤੇਰੇ ਮਾਨ ਹਰ ਹਰ ਮਾਨ ਨੈਣ ਬੈਨ ਸਰਬਨ ਸੁਣੀਐ ਅੰਗ ਅੰਗੇ ਸੁਖ ਪ੍ਰਾਨ ਰਹਾਓ ਇਤੇ ਉਤ ਦਹਿ ਦਿਸ ਰਵਿਓ ਮੇਰ ਤਿਨਹ ਸਮਾਨ ਜਤ ਕਤਾ ਤਤ ਪੇਖੀਐ ਹਰ ਪੁਰਖ ਪਤ ਪ੍ਰਧਾਨ ਸਾਧ ਸੰਗ ਭ੍ਰਮ ਭੈ ਮਿਟੇ ਕਥੇ ਨਾਨਕ ਬ੍ਰਹਮ ਗਿਆਨ ਕਲਿਆਣ ਮਹਲਾ ਪੰਜਵਾਂ ਗੋਲਨਾਦ ਧੁਨ ਅਨੰਦ ਬੇਦ ਕਥਤ ਸੁਨਤ ਮਨ ਜਨਾ ਮਿਲ ਸੰਤ ਮੰਡਲੀ ਰਹਾਉ ਗਿਆਨ ਧਿਆਨ ਮਾਨ ਦਾਨ ਮਾਨ ਰਸਕ ਰਸਨ ਨਾਮ ਜਪਤ ਅਹ ਪਾਪ ਖੰਡਲੀ ਜੋਗ ਜੁਗਤ ਗਿਆਨ ਭੁਗਤ ਸੁਰਤ ਸ਼ਬਦ ਤਤ ਬੀਤੇ ਜਪ ਤਪ ਅਖੰਡਲੀ ਓਤ ਪੋਤ ਮਿਲ ਜੋਤ ਨਾਨਕ ਕਸ਼ੂ ਦੁਖ ਨਾ ਡੰਡਲੀ ਕਲਿਆਣ ਮਹੱਲਾ ਪੰਜਵਾ ਕੌਣ ਬੇਦ ਤਾ ਕੀ ਕਹਾ ਕਰੂੰ ਤਰਤ ਧਿਆਨ ਗਿਆਨ ਸ਼ਸਤਰ ਗਿਆ ਹਜ਼ਾਰ ਪਦ ਕੈਸੇ ਜਰੂ ਰਹਾਉ ਵਿਸ਼ਨ ਮਹੀਸ਼ ਸਿਧ ਮੁਨ ਇੰਦਰਾ ਕੈ ਦਰ ਸਰਨ ਪਰਉ ਕਾਹੂ ਪਹਿਰਾਜ ਕਾਹੂ ਪਹਿ ਸੁਰਗਾ ਕੋਟ ਮਧੇ ਮੁਕਤ ਕਾਹੂ ਕਹੋ ਨਾਨਕ ਨਾਮ ਰਸ ਪਾਈਐ ਸਾਧੂ ਚਰਨ ਗਾਹੂ ਕਲਿਆਣ ਮਹੱਲਾ ਪੰਜਵਾਂ ਪ੍ਰਾਨਪਤ ਦਿਆਲ ਪੁਰਖ ਪ੍ਰਭ ਸਖੇ ਗਰਬ ਜੋਨ ਕਲ ਕਾਲ ਜਾਲ ਦੁਖ ਬਨਾਸਨ ਹਰ ਰੱਖੇ ਰਹਾਉ ਨਾਮ ਧਾਰੀ ਸਰਨ ਤੇਰੀ ਪ੍ਰਭ ਦਿਆਲ ਟੀਕ ਮੇਰੀ ਅਨਾਥ ਦੀਨ ਆਸਵੰਤ ਨਾਮ ਸੁਆਮੀ ਮਨਹਿ ਮੰਤ ਤੁਜ ਬਿਨਾ ਪ੍ਰਭ ਕਿਛੂ ਨਾ ਜਾਣੂ ਸਰਬ ਜੋਗ ਮਹਿ ਤੁਮ ਪਛਾਨੂ ਹਰ ਮਨ ਬਸੇ ਨਿਸਬਾਸਰੂ ਗੋਬਿੰਦ ਨਾਨਕੇ ਆਸਰੂ ਕਲਿਆਣ ਮਹੱਲਾ 5ਵਾਂ ਮਨ ਤਨ ਜਾਪੀਐ ਭਗਵਾਨ ਗੁਰਪੂਰੇ ਸੋ ਪ੍ਰਸੰਨ ਭਈ ਸਦਾ ਸੂਖ ਕਲਿਆਣ ਰਹਾਉ ਸਰਬ ਕਾਰਜ ਸਿਧ ਭਈ ਗਾਏ ਗੁਣ ਗੋਪਾਲ ਮਿਲ ਸਾਧ ਸੰਗਤ ਪ੍ਰਭੂ ਸਿਮਰੇ ਨਾਠਿਆ ਦੁਖ ਕਾਲ ਕਰ ਕਿਰਪਾ ਪ੍ਰਭ ਮੇਰਿਆ ਕਰੂੰ ਦਿਨ ਰੈਨ ਸੇਵ ਨਾਨਕ ਦਾਸ ਸਰਨਾਗਤੀ ਹਰ ਪੁਰਖ ਪੂਰਨ ਦੇਵ ਕल्याण ਮਹੱਲਾ ਪੰਜਵਾਂ ਰਬ ਮੇਰਾ ਅੰਤਰਜਾਮੀ ਜਾਣ ਕਰ ਕਿਰਪਾ ਪੂਰਨ ਪਰਮੇਸ਼ਰ ਨਿਸ਼ਚਲ ਸੱਚ ਸ਼ਬਦ ਨੀਸ਼ਾਨ ਰਹਾਉ ਹਰ ਬਿਨ ਿਆਨ ਨਾ ਕੋਈ ਸਮਰੱਥ ਤੇਰੀ ਆਸ ਤੇਰਾ ਮੰਤਨ ਸਰਬ ਘਟਾਂ ਕੇ ਦਾਤੇ ਸੁਆਮੀ ਦੇਹੇ ਸੋ ਪਹਿਰਨ ਖਾਨ ਸੁਰਤ ਮਤ ਚਤਰਾਈ ਸੋਭਾ ਰੂਪ ਰੰਗ ਧਨ ਮਾਨ ਸਰਬ ਸੂਖ ਆਨੰਦ ਨਾਨਕ ਜਪ ਰਾਮ ਨਾਮ ਕਲਿਆਣ ਕਲਿਆਣ ਮਹੱਲਾ ਪੰਜਵਾਂ ਹਰ ਚਰਨ ਸਰਨ ਕਲਿਆਣ ਕਰਨ ਪ੍ਰਭ ਨਾਮ ਪਤਤ ਪਾਵਨ ਰਹਾਉ ਸਾਧ ਸੰਗ ਜਪਨ ਸੰਗ ਜਮ ਕਾਲ ਤਿਸ ਨਾਮ ਖਾਮ ਨੂੰ ਮੁਕਤ ਜੁਗਤ ਅਨਕ ਸੂਖ ਹਰ ਭਗਤ ਲਵੈ ਨਾ ਲਾਵਨ ਪ੍ਰਭ ਦਰਸ ਲੋਭਦ ਦਾਸ ਨਾਨਕ ਮਹੌੜੀ ਜੂਨ ਨਾ ਧਾਮ ਲੋ ਕਲਿਆਣ ਮਹੱਲਾ